ਕਿੱਕਰ ਦੇ ਬੀਜ ਉੱਤੇ ਕੰਡੇ ਨਹੀਂ ਹੁੰਦੇ। ਦੇਖਣ ਨੂੰ ਇਹ ਬੀਜ ਬੜਾ ਸੋਹਣਾ ਤੇ ਮੁਲਾਇਮ ਹੁੰਦਾ ਹੈ, ਪਰ ਜਦੋਂ ਇਹਦਾ ਦਰਖਤ ਬਣ ਕੇ ਤਿਆਰ ਹੁੰਦਾ ਤਾਂ ਉਹਦੇ ਨਾਲ ਕੰਡੇ ਹੀ ਕੰਡੇ ਹੁੰਦੇ ਨੇ। ਬੀਜ ਹੈ ਕਰਮ। ਜਦੋਂ ਇਨਸਾਨ ਕੋਈ ਕਰਮ ਕਰਦਾ ਤੇ ਕਈ ਵਾਰ ਐਸੇ ਕਰਮ ਕਰ ਜਾਂਦਾ ਜਿਹੜੇ ਉਹਨੂੰ ਨਹੀਂ ਕਰਨੇ ਚਾਹੀਦੇ, ਪਰ ਜਦੋਂ ਕਰਦੇ ਵਕਤ ਉਹਨੂੰ ਬੜਾ ਚੰਗਾ ਲੱਗਦਾ ਹੈ, ਕੋਈ ਧਨ ਆ ਰਿਹਾ ਹੈ, ਕੋਈ ਬੇਈਮਾਨੀ ਕਰ ਰਿਹਾ ਹੈ, ਕੋਈ ਹੋਰ ਉਹਨੂੰ ਫਾਇਦਾ ਮਿਲ ਰਿਹਾ ਹੈ, ਤੇ ਉਹਨੂੰ ਬੜਾ ਅੱਛਾ ਲੱਗਦਾ ਕਿ ਮੈਂ ਕਰੀ ਜਾਵਾਂ। ਪਰ ਜਦੋਂ ਉਹਦਾ ਫਾਈਨਲ ਰਿਜ਼ਲਟ ਆਉਂਦਾ ਤੇ ਫਿਰ ਉਹਦੇ ਨਾਲ ਕੰਡੇ ਹੀ ਕੰਡੇ, ਭਾਵ ਦੁੱਖ ਹੀ ਦੁੱਖ ਹੁੰਦੇ ਨੇ। ਸੋ ਇਹ ਕੁਦਰਤ ਦਾ ਨਿਯਮ ਹੈ ਕਿ ਜਿਹੋ ਜਿਹਾ ਬੀਜ ਪਾਉਂਦਾ ਇਨਸਾਨ, ਉਹੋ ਜਿਹਾ ਹੀ ਦਰਖਤ ਆਉਂਦਾ, ਉਹੋ ਜਿਹਾ ਹੀ ਉਹਦਾ ਰਿਜ਼ਲਟ ਆਉਂਦਾ। ਸੋ ਕਰਮਾਂ ਦਾ ਵੀ ਇਹੀ ਹਾਲ ਹੈ, ਜਦੋਂ ਇਨਸਾਨ ਜਿਹੋ ਜਿਹਾ ਕਰਮ ਕਰਦਾ, ਉਹੋ ਜਿਹਾ ਉਹਦਾ ਰਿਜ਼ਲਟ ਆਉਂਦਾ। ਪਰ ਇਹ ਤਰਾਸਦੀ ਹੈ ਕਿ ਇਨਸਾਨ ਕਰਮ ਤੇ ਮਾੜੇ ਕਰਨਾ ਚਾਹੁੰਦਾ, ਉਹਦੇ ਰਿਜ਼ਲਟ ਚੰਗੇ ਚਾਹੁੰਦਾ ਹੈ। ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਲੋੜੇ ਦਾਖ ਬਿਜੋਰੀਆਂ, ਕਿੱਕਰ ਬੀਜੈ ਜੱਟ, ਹੰਬੇ ਉਨ ਕਤਾਇੰਦਾ, ਪੈਂਦਾ ਲੋੜੇ ਪੱਟ।